ਅੱਜ ਤਕਰੀਬਨ 2 ਮਹੀਨੇ ਤੋਂ ਉੱਪਰ ਹੋ ਗਿਆ ਸਾਡੀ ਪੰਚਾਇਤ ਬਣੀ ਹੋਈ ਨੂੰ ਇੱਕ ਨਵਾਂ ਸਾਲ ਨਵੀਂ ਅਗਾਜ਼ ਲੈ ਕੇ ਚੜਿਆ ਸਨ 2025 ਅੱਜ 1 ਤਰੀਕ 1 ਜਨਵਰੀ ਨੂੰ ਅਸੀਂ ਅੱਜ ਜਿਹੜੇ ਪਿੰਡ ਦੇ ਬੜੇ ਅਹਿਮ ਮੁੱਦਿਆਂ ਤੇ ਜਿੰਨਾ ਤੇ ਅਸੀਂ ਇਲੈਕਸ਼ਨ ਜਿੱਤਿਆ ਸੀ ਜਿਹੜੇ ਮੁੱਦੇ ਲੋਕਾਂ ਦੇ ਵਿੱਚ ਰੱਖ ਕੇ ਅੱਜ ਉਹਨਾਂ ਮੁੱਦਿਆਂ ਤੇ ਇਹ ਗ੍ਰਾਮ ਸਭਾ ਬੁਲਾਈ ਗਈ ਆ ਜਿਹੜੀ ਇਹ ਗ੍ਰਾਮ ਸਭਾ ਇਹਦੇ ਚ ਜਿਹੜੇ ਮੁੱਦੇ ਪਾਸ ਕੀਤੇ ਗਏ ਆ ਉਹ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਨਸ਼ਿਆਂ ਦਾ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਜਿਤਾਇਆ ਅਸੀਂ ਉਸੇ ਗੱਲ ਤੇ ਆਪਣੀ ਕਮਿਟਮੈਂਟ ਸਾਰੀ ਪੰਚਾਇਤ ਪੂਰੀ ਕਰ ਰਹੇ ਆ ਅਸੀਂ ਅੱਜ ਤੋਂ ਪਿੰਡ ਤੇ ਰੂਲਸ ਰੈਗੂਲੇਸ਼ਨ ਬਣਾਏ ਆ ਬੁੱਕੀਪੁਰ ਵਿੱਚ ਪਹਿਲਾਂ ਕਾਗਜ਼ਾਂ 'ਚ ਤਾਂ ਬੇਸ਼ੱਕ ਹੁੰਦੀ ਹੋਵੇ ਪਰ ਪਹਿਲਾਂ ਕਦੇ ਗ੍ਰਾਮ ਸਭਾ ਇਸ ਲੈਵਲ 'ਚ ਨਹੀਂ ਹੋਈ ਇਹਨਾਂ ਲੋਕਾਂ ਨੇ ਪਿਆਰ ਦਿੱਤਾ ਇੰਨੀ ਗ੍ਰਾਮ ਸਭਾ ਹੋਈ ਆ ਜਿਹੜੀ ਅੱਜ ਪਿੰਡ ਦੇ ਵਿੱਚ ਤੇ ਉਹਦੇ ਵਿੱਚ ਜਿਹੜੇ ਮੇਨ ਅਹਿਮ ਮੁੱਦੇ ਰੱਖੇ ਗਏ ਆ ਉਹ ਰੱਖੇ ਗਏ ਜਿਵੇਂ ਨਸ਼ਿਆਂ ਦਾ ਮੁੱਦਾ ਸਭ ਤੋਂ ਅਹਿਮ ਸੀਗਾ ਉਹਦੇ ਵਰ ਖਿਲਾਫ ਅਸੀਂ ਇੱਕ ਮਤਾ ਪਾ ਕੇ ਇੱਕ ਕਾਨੂੰਨ ਜਾਰੀ ਕਰ ਦਿੱਤਾ ਗਿਆ ਵਾ ਜਿਹੜਾ ਇਸੇ ਕਾਨੂੰਨ ਨੂੰ ਫਾਲੋ ਕਰੂਗਾ ਜਿਹੜਾ ਬੰਦਾ ਇਹ ਰੂਲ ਰੈਗੂਲੇਸ਼ਨ ਨਹੀਂ ਫਾਲੋ ਕਰਦਾ ਜਾਂ ਨਸ਼ਾ ਵੇਚਦਾ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਖਤ ਪਹਿਰੇ ਲੱਗਣਗੇ ਵੈਸੇ ਤਾਂ ਤਕਰੀਬਨ ਸਾਡੀ ਕਮੇਟੀ ਪਹਿਲਾਂ ਤੋਂ ਹੀ ਵਰਕ ਕਰਦੀ ਆ ਰਹੀ ਆ ਸਾਡੇ ਪਿੰਡ 'ਚ ਬਹੁਤ ਅੱਗੇ ਨੂੰ ਫਰਕ ਵੀ ਪਿਆ ਇਸ ਚੀਜ਼ ਦਾ ਪਰ ਜਿਹੜੇ ਮੁੱਦਿਆਂ ਦੇ ਅਸੀਂ ਅੱਜ ਚੋਣ ਜਿੱਤੀ ਸੀ ਪਰ ਸਾਨੂੰ ਉਹਨਾਂ ਮੁੱਦਿਆਂ ਤੇ ਖੜਨਾ ਸਾਡਾ ਅਧਿਕਾਰ ਬਣੇ ਵਿੱਚ ਇਹਦੇ ਵਿੱਚ ਦੇਖੋ ਜੀ ਇਹਦੇ ਵਿੱਚ ਦੋ ਚਾਰ ਮੇਨ ਪੁਆਇੰਟ ਜਿਹੜੇ ਰੱਖੇ ਗਏ ਅਸੀਂ ਇਹ ਰੱਖੇ ਗਏ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪਲਾਈ ਕਰਦਾ ਕਿਤੋਂ ਵੀ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਾਡੀ ਪੰਚਾਇਤ ਵੱਲੋਂ ਕੀਤੀ ਜਾਊਗੀ ਸਾਡੇ ਪਿੰਡ ਦੀ ಗ್ರಾಮ ਸਭਾ ਵੱਲੋਂ ਕੀਤੀ ਜਾਊਗੀ ਜਿਹੜਾ ਕੋਈ ਬੰਦਾ ਮੈਡੀਕਲੀ ਸਰਿੰਜ ਕੋਈ ਕੈਮੀਕਲ ਜਾਂ ਕੈਪਸੂਲ ਕਿਵੇ ਇਦਾਂ ਦਾ ਨਸ਼ਾ ਵੇਚਦਾ ਕਰਦਾ ਵਾ ਉਹਦੇ ਤੇ ਬੰਦੀ ਕਾਰਵਾਈ ਕਰਵਾਈ ਜਾਊਗੀ ਬਕਾਇਦਾ ਅਸੀਂ ਅੱਜ ਪ੍ਰਸ਼ਾਸਨ ਨੂੰ ਐਸਐਚਓ ਸਾਹਿਬ ਸਾਡੇ ਥਾਣੇ ਮਹਿਨੇ ਤੋਂ ਇਕਬਾਲ ਹੁਸੈਨ ਜੀ ਉਹਨਾਂ ਨੂੰ ਵੀ ਬੁਲਾਇਆ ਸੀ ਇਹਨਾਂ ਮੁੱਦਿਆਂ ਤੇ ਡਿਸਕਸ ਕਰਨ ਲਈ ਤੇ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਅਸੀਂ ਇਹ ਲਿਹਾ ਦਿੱਤਾ ਗਿਆ ਵਾ ਇਹ ਮੁੱਦਾ ਬਾਕੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਅਸੀਂ ਉਹਦੇ ਨਾਲ ਪੰਚਾਇਤ ਹਰ ਹਾਲਤ 'ਚ ਖੜੀ ਵੀ ਆ ਤੇ ਅਸੀਂ ਉਹਨਾਂ ਦਾ ਨਸ਼ਾ ਛਡਾਉਣ ਨੂੰ ਵੀ ਤਿਆਰ ਆ ਉਹਦਾ ਬੰਦਾ ਸਮਾਨ ਵੀ ਉਹਨਾਂ ਨੂੰ ਮਿਲੂਗਾ ਜਿਹੜਾ ਬੰਦਾ 1 ਸਾਲ ਨਸ਼ਾ ਛੱਡਦਾ ਲਗਾਤਾਰ ਅਸੀਂ ਉਹਨੂੰ ਕਿਤੇ ਨਾ ਕਿਤੇ ਨੌਕਰੀ ਦੇ ਵਿੱਚ ਵੀ ਅਡਜਸਟ ਕਰਵਾਵਾਂਗੇ ਉਹਦੀ ਜਿੰਨੀ ਹੈਲਪ ਹੋ ਸਕੇ ਉਹ ਕਰਾਂਗੇ ਪਰ ਸਾਡੇ ਇਸ ਵੱਲੋਂ ਥੋੜੀ ਜਿਹੀ ਕਾਨੂੰਨ ਸਖਤ ਰਹਿਣਗੇ ਨਸ਼ੇ 'ਚ ਅਸੀਂ ਕਿਸੇ ਦੀ ਜ਼ਮਾਨਤ ਨਹੀਂ ਦੇਣੀ ਨਾ ਨਸ਼ੇ ਦੇ ਮਗਰ ਜਾਣਾ ਵਾ ਜਿਹੜਾ ਬੰਦਾ ਨਸ਼ੇ ਵਾਲੇ ਦੇ ਮਗਰ ਕੋਈ ਜ਼ਮਾਨਤ ਦੇਣ ਜਾਂਦਾ ਵਾ ਜਾਂ ਨਸ਼ੇ ਦੀ ਵਾਲੇ ਨੂੰ ਛਡਾਉਣ ਥਾਣੇ 'ਚ ਜਾਂਦਾ ਵਾ ਉਹਦੇ ਬਰ ਖਿਲਾਫ ਸਾਡਾ ਬਕਾਇਦਾ ਪਿੰਡ ਲੈਵਲ ਤੇ ਧਰਨਾ ਚੱਲੂਗਾ ਉਹਦੇ ਪੋਸਟਰ ਬਣਾ ਕੇ ਪਿੰਡ ਚ ਲਾਏ ਜਾਣਗੇ ਮੈਂ ਬਲਜੀਤ ਸਿੰਘ ਮੈਂਬਰ ਮਤਲਬ ਅਸੀਂ ਪੰਚਾਇਤ ਵੱਲੋਂ ਐਤਕੀ ਪਹਿਲੀ ਵਾਰੀ ਗ੍ਰਾਮ ਸਭਾ ਬੁਲਾਈ ਗਈ ਹੈ ਜੇ ਅੱਗੇ ਮਾ ਪੰਚਾਇਤਾਂ ਬਣਦੀਆਂ ਰਹੀਆਂ ਪਰ ਕਿਸੇ ਨੇ ਨਹੀਂ ਸੀ ਅਸੀਂ ਮਤਲਬ ਲੋਕਾਂ ਦੇ ਮੁੱਦੇ ਪੁੱਛ ਕੇ ਵੀ ਕੀ ਚਾਹੀਦਾ ਕੀ ਹੋਣਾ ਚਾਹੀਦਾ ਉਹਨਾਂ ਨੂੰ ਇੱਕ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਗੱਲ ਮਤਰਾ ਹੈਗਾ ਇਹ ਕਾਨੂੰਨ ਬਣਾਵਾਂਗੇ ਤੇ ਨਾ ਉਹਨਾਂ ਦੀ ਨਸ਼ੇ ਵਾਲਿਆਂ ਦੀ ਅਸੀਂ ਮਦਦ ਨਹੀਂ ਕਰਾਂਗੇ ਨਾ ਉਹਨਾਂ ਦੇ ਪਿੱਛੇ ਚੱਲਾਂਗੇ ਤੇ ਜੇ ਜੇ ਕੋਈ ਛੱਡਣਾ ਚਾਹੁੰਦਾ ਤਾਂ ਉਹਦੀ ਅਸੀਂ ਹਰ ਸੰਭਵ ਸਹਾਇਤਾ ਕਰਾਂਗੇ ਪੈਸੇ ਵੱਲੋਂ ਜਾਂ ਉਹਨੂੰ ਜਮ੍ਹਾਂ ਕਰਾਉਣਾ ਜਾਂ ਉਹਨੂੰ ਦਾਖਲ ਕਰਾਉਣਾ ਲੱਗਦਾ ਕਿ ਇਸ ਤਰ੍ਹਾਂ ਦੀ ਗ੍ਰਾਮ ਸਭਾਵਾਂ ਜਿਹੜੀਆਂ ਨੇ ਹਰੇਕ ਪਿੰਡ 'ਚ ਹੋਣੀਆਂ ਚਾਹੀਦੀਆਂ ਨੇ ਹਰ ਹਰ ਹਾਂਜੀ ਹਰਕ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਲੋਕਾਂ ਨੂੰ ਪੁੱਛ ਕੇ ਵੀ ਤੁਹਾਡੀਆਂ ਕੀ ਜ਼ਰੂਰਤਾਂ ਉਹਦੇ ਹਿਸਾਬ ਨਾਲ ਮਤਲਬ ਉਹ ਜਿਹੜੇ ਹੈਗੇ ਕੰਮ ਕੀਤੇ ਜਾਣ ਕੀ ਕੀ ਜਿਹੜਾ ਬਜਟ ਚ ਰੱਖਿਆ ਗਿਆ 2000 ਜਿਹੜਾ 25 26 ਦਾ ਬਜਟ ਰੱਖਿਆ ਗਿਆ ਕੀ ਕੀ ਕੰਮ ਹੋਣ ਵਾਲੇ ਰਹਿੰਦੇ ਨੇ ਇਹ ਇਹਦੇ ਹਜੇ ਹਜੇ ਸਾਰੇ ਹਰਿਆਣ ਲਈ ਜਾਂਦੇ ਆ ਉਹੋ ਹੀ ਮਤਲਬ ਸਾਰੇ ਬਣਾਵਾਂਗੇ ਉਹ ਮਤਲਬ ਲੋਕ ਦੱਸੀ ਜਾਂਦੇ ਲਿਖਾਈ ਜਾਂਦੇ ਆ ਉਹ ਫਿਰ ਮਤੇ ਪਾਵਾਂਗੇ ਸਾਰੇ ਐਸਐਸਓ ਸਾਹਿਬ ਵੀ ਆਏ ਸੀਗੇ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਗਈ ਸੀ ਵੀ ਪਿੰਡ ਦਾ ਮਸਲਾ ਸੀ ਪਿੰਡ ਦੀਸ ਸੁਲਝਾਵਾਂਗੇ ਕਿੱਦਾਂ ਲੱਗਾਇਆ ਸੀ ਤਾਂ ਮਤਾ ਪਾਇਆ ਬਹੁਤ ਵੱਧ ਗਿਆ ਜੀ ਕਿਉਂਕਿ ਉਹ ਵਿਗੜਵੜ ਕੇ ਮਸਲੇ ਤਾਂ ਫਿਰ ਵੀ ਵੇਗੜੋ ਵੇਗੜ ਵਗੜ ਕੇ ਮਸਲੇ ਦਾ ਫੇਰ ਵੀ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਰਲ ਮਿਲ ਕੇ ਹੀ ਹੱਲ ਹੁੰਦੇ ਆ ਉਹਦੇ ਪਹਿਲਾਂ ਹੀ ਕਰ ਲਗੇ ਤਾਂ ਚੰਗੀ ਗੱਲ ਆ ਜੀ ਨਹੀਂ ਤਾਂ ਸਾਰਾ ਕੋ ਘੋਲ ਘੋਲ ਕੇ ਸਾਰਾ ਕੋ ਲੜ ਲੁੜ ਕੇ ਫੇਰ ਵੀ ਉਹ ਰਾਜੀਨਾਮੇ ਤਾਂ ਉਹਦਾ ਪਿੰਡਾ ਚ ਹੀ ਹੁੰਦੇ ਆ ਉਹ ਵੀ ਸਾਡੀ ਕੋਸ਼ਿਸ਼ ਆ ਜੀ ਆਈ ਹਰਵਿੰਦਰ ਕੌਰ ਅੱਜ ਪਹਿਲੀ ਵਾਰ ਗ੍ਰਾਫਰ ਤੋਂ ਹੋਈ ਹੈ ਪਿੰਡ ਦੇ ਕੀ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਸਾਡਾ ਸਰਪੰਚ ਬਹੁਤ ਵਧੀਆ ਸਾਨੂੰ ਸਾਰਾ ਕੁਝ ਪੁੱਛ ਕੇ ਕਰ ਰਹੇ ਨੇ ਬਾਕੀ ਮੇਨ ਮੁੱਦਾ ਸਾਡੇ ਪਿੰਡ ਚੋਂ ਨਸ਼ਾ ਖਾਤਮ ਹੈ ਜੋ ਵੀ ਬੱਚੇ ਕਰ ਰਹੇ ਆ ਬਾਹਰੋਂ ਕਰ ਰਹੇ ਆ ਸਾਡੇ ਪਿੰਡ ਚੋਂ ਜਮੇ ਨਸ਼ਾ ਖਤਮ ਬਹੁਤ ਮਾਵਾਂ ਨੂੰ ਸਕੂਨ ਮਿਲਿਆ ਬਹੁਤ ਮਾਵਾਂ ਜ਼ਿੰਦਗੀ ਸੌਖੀ ਦੀਆਂ ਹੋ ਰਹੀਆਂ ਵੀ ਬੱਚੇ ਨਸ਼ਾ ਨਹੀਂ ਕਰ ਰਹੇ ਬਹੁਤ ਭੈਣਾਂ ਵੀ ਸੌਖੀਆਂ ਹੋ ਗਈਆਂ ਵੀ ਨਸ਼ੇ ਦਾ ਜਮੇ ਮੁੱਦਾ ਖਤਮ ਹੋ ਗਿਆ ਸਾਡੇ ਪਿੰਡ ਹਾਂਜੀ ਵਧੀਆ ਲੱਗਾ ਹਰ ਇੱਕ ਦੀ ਤਲਾਸ਼ੀ ਵੀ ਲਈ ਜਾਊਗੀ। ਕਿਆ ਗਿਆ ਬਹੁਤ ਵਧੀਆ ਲੱਗਾ ਸਾਨੂੰ। ਇਸ ਨਾਲ ਨਸ਼ਾ ਜਮੇ ਹੀ ਖਤਮ ਹੋ ਜਾਊਗਾ। ਜੇ ਕੋਈ ਚੋਰੀ ਛੁਪੇ ਵੀ ਵੇਚ ਰਿਹਾ ਭਰਾ ਉਹਦੀ ਤਲਾਸ਼ੀ ਲਈ ਜਾਊਗੀ। ਅਸੀਂ ਸਰਪੰਚ ਨਾਲ ਪੂਰੇ ਸਹਿਮਤਾਂ। ਬਹੁਤ ਵਧੀਆ ਸਰਪੰਚ ਨੇ ਇਹ ਕੰਮ ਵਧੀਆ ਮੁੱਦਾ ਲਿਖਿਆ ਅੱਜ। ਇੱਕ ਹਾਂਜੀ ਬਹੁਤ ਵਧੀਆ ਇਹ ਕੰਮ ਕੀਤਾ ਗਿਆ ਕਿਉਂਕਿ ਕਈ ਕਾਸ ਸੀਗੇ ਵੀ ਇੰਨੀ ਨਹੀਂ ਹੈਗੀਗੀ ਹਨਾ ਪੈਸੇ ਨਹੀਂ ਦੇ ਸਕਦੇਗੇ। ਇਹ ਬਹੁਤ ਵਧੀਆ ਕੰਮ ਕੀਤਾ ਗਿਆ। ਅਸੀਂ ਵੀ ਚਾਹੁੰਦੇ ਆਂ ਵੀ ਉਹ ਇੰਨੇ ਨਾਲ ਹੀ ਖੁਸ਼ੀ-ਖੁਸ਼ੀ ਸਾਡੇ ਤੋਂ ਵਧਾਈ ਲੈ ਕੇ ਜਾਇਆ ਕਰਨ। ਗੁਰਦੀਪ ਸਿੰਘ ਜੀ ਕੀ ਕਹਿਣਾ ਚਾਹੋਗੇ ਅੱਜ ਪਹਿਲੀ ਵਾਰ ਜਿਹੜੀ ਗ੍ਰਾਮ ਸਭਾ ਹੋਈ ਹੈ? ਅੱਜ ਅਸੀਂ ਪਹਿਲੀ ਵਾਰ ਇਹ ਨਵੀਂ ਚੀਜ਼ ਇੱਕ ਵੇਖ ਰਹੇ ਵੀ ਅੱਜ ਥਾਈਂ ਅਸੀਂ ਜਿੱਦੀਆਂ ਵੀ ਗ੍ਰਾਮ ਸਭਾ ਪੰਚਾਇਤਾਂ ਪਹਿਲਾਂ ਬਣ ਚੁੱਕੀਆਂ ਹਨ ਉਹਨਾਂ ਦੇ ਵੱਲੋਂ ਕੋਈ ਵੀ ਗ੍ਰਾਮ ਸਭਾ ਨਹੀਂ ਸੱਦੀ ਗਈ। ਹੁਣ ਅੱਜ ਇਸ ਪੰਚਾਇਤ ਵੱਲੋਂ ਗ੍ਰਾਮ ਸਭਾ ਦਾ ਅੱਜ ਇੱਥੇ ਇਹ ਸਾਰਾ ਕੱਟ ਕੀਤਾ ਗਿਆ ਸੀਗਾ। ਉਸ ਦੇ ਵਿੱਚ ਇਹਨਾਂ ਨੇ ਖੁਸਰਿਆਂ ਵਾਸਤੇ 1100 ਰੁਪਏ ਬੰਨਿਆ ਤੇ ਹੋਰ ਵੀ ਪਬਲਿਕ ਦੇ ਜਿਹੜੇ ਉਹ ਫਸੀਕੇ ਕੰਮ ਧੰਦੇ ਜਾਂ ਮੁੱਦੇ ਸੀ ਉਹ ਉਹਨਾਂ ਨੇ ਆਪ ਦੇ ਇਹਦੇ ਕਾਨੂੰਨ ਦੇ ਮਤਾਬਕ ਉਹ ਬਣਾਏ ਲੱਗਦਾ ਕਿ ਨੌਜਵਾਨ ਸਰਪੰਚ ਆ ਪਿੰਡ ਤੋਂ ਨਵਾਰ ਬਦਲ ਲਈ ਜਿਹੜਾ ਬਤ ਜੇਤਨ ਕਰ ਰਿਹਾ ਹੈ ਹਾਂਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਗਈ ਤੇ ਕਿਉਂਕਿ ਅੱਗੇ ਜਿਹੜਾ ਪਹਿਲਾਂ ਕੰਮ ਕੋਈ ਹੋਰ ਤਰ੍ਹਾਂ ਦਾ ਸੀ ਇਸ ਵਾਰੀ ਨਵੇਂ ਪੰਚਾਇਤ ਹੋਣ ਦੇ ਕਰਕੇ ਨਵੇਂ ਕੰਮ ਸਾਰੇ ਸ਼ੁਰੂ ਕੀਤੇ ਜਾ ਰਹੇ ਨਸ਼ਿਆਂ ਦਾ ਮਤਾ ਪਾਇਆ ਗਿਆ ਨਸ਼ਿਆਂ ਦਾ ਮਤਾ ਪਾਇਆ ਗਿਆ ਵਾ ਉਹ ਸਾਰੀ ਇਹ ਜਾਣਕਾਰੀ ਤੁਹਾਨੂੰ ਸਰਪੰਚ ਸਾਹਿਬ ਪਹਿਲਾਂ ਦੇ ਹੀ ਚੁੱਕੇ ਸਰਪੰਚ ਨੂੰ ਸੰਗ ਹੈ ਉਹਦੇ ਮੁਤਾਬਕ ਤਾਂ ਤੁਹਾਨੂੰ ਵੀ ਚੱਲਣਾ ਪੈਣਾ ਕਿਉਂਕਿ ਅੱਜ ਕੱਲ ਬੱਚੇ ਬਹੁਤ ਜ਼ਿਆਦਾ ਨਸ਼ਿਆਂ ਦੇ ਆਦੀ ਹੋ ਚੁੱਕੇ ਐ ਆਪਣੀਆਂ ਬੀਬੀਆਂ ਉਹਨਾਂ ਨੂੰ ਵਰਜਣ ਪਹਿਲਾਂ ਕਿਉਂਕਿ ਉਹਨਾਂ ਨੂੰ ਵੱਧ ਪਤਾ ਲੱਗ ਜਾਂਦਾ ਵੀ ਸਾਡਾ ਬੱਚਾ ਉਹਨੂੰ ਸਾਡੀ ਕਮਾਨੇ ਤੋਂ ਨਿਕਲ ਚੱਲਿਆ ਅੱਗੇ ਤਾਂ ਕੋਈ ਆਉਂਦਾ ਹੀ ਸਾਡੇ ਨਾਲ ਗਵਾਂਢੀ ਲੜ ਪਿਆ ਫਲਾਣਾ ਲੜ ਪਿਆ ਹੁਣ ਥਾਣੀ ਫੋਨ ਆਉਂਦੇ ਜੀ ਸਾਡਾ ਮੁੰਡਾ ਹੀ ਸਾਨੂੰ ਕੁੱਤੀ ਜਾਂਦਾ ਜੇ ਇਹਨਾਂ ਚੀਜ਼ਾਂ ਤੇ ਤੁਸੀਂ ਅਸਰ ਕਰੋਗੇ ਅਤੇ ਤੁਸੀਂ ਆਪਦਾ ਘਰ ਵਧੀਆ ਬਣਾ ਕੇ ਰੱਖੋ ਜੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਆਪਦਾ ਘਰ ਸੁਧਾਰ ਲਿਆ ਤਾਂ ਆਪੇ ਸੁਧਰ ਜਾਊਗਾ ਜੀ ਤੇ ਬਾਕੀ ਤੁਹਾਡੇ ਨਾਲ ਜੀ ਇਹ ਕਦੋਂ ਆਣੇ ਵੀ ਪਿੰਡ ਚ ਅਸ਼ਾਂਤੀ ਭਲੇ ਐਂਡਰ ਪਿਆਰ ਨਾਲ ਚੱਲੇ ਦਾ ਸਭ ਨਾਲ ਵਧੀਆ ਗੱਲ ਹੈ ਜੀ ਇਹਨਾਂ ਕਹਿੰਦਾ ਮੈਂ ਅੱਜ ਆਮਕ ਦਾ ਤੁਥੂ ਬਾਕੀ ਕੋਈ ਸਾਡੇ ਲਈ ਦੋੜ ਹੈ ਹਰ ਹਾਜ਼ਰ ਹੈ ਚਲੋ ਜੀ